ਜੇ ਪੰਜਾਬ ਦੀ ਮਿੱਟੀ ਦੇ ਵਿੱਚ ਇਹ ਐਡੀ ਵੱਡੀ ਮਾਤਰਾ 'ਚ ਪਿਆ ਹੋਇਆ ਸੀ ਤਾਂ ਲੰਬੇ ਸਮੇਂ ਤੋਂ ਬੜੇ ਚੰਗੇ ਚੰਗੇ ਝਾੜ ਆ ਰਹੇ ਆ। ਪੰਜਾਬ ਦੀ ਉਹ ਮਿੱਟੀ ਹੈ ਜਿੱਥੇ ਪੱਚੀ ਕੁਆਂਟਲ ਤੋਂ ਲੈ ਕੇ ਪੰਤਾਲੀ ਕੁਆਂਟਲ ਤੱਕ ਝੋਨਾ ਹੁੰਦਾ। ਪੰਜਾਬ ਦੀ ਉਹ ਮਿੱਟੀ ਹੈ ਜਿੱਥੇ ਕਣਕ ਪੰਦਰਾਂ ਕੁਆਂਟਲ ਤੋਂ ਲੈ ਕੇ ਬੱਤੀ ਕੁਆਂਟਲ ਤੱਕ ਵੀ ਹੋ ਜਾਂਦੀ ਹੈਗੀ ਹੈ। ਜਿਹਨੇ ਖੇਤ ਵਿੱਚ ਜਿਹੜੀ ਹੁੰਦੀ ਹੈਗੀ ਉਹਨੂੰ ਸੱਚ ਲੱਗਦਾ, ਦੂਸਰੇ ਨੂੰ ਝੂਠ ਲੱਗਦਾ ਹੈਗਾ, ਬਟ ਇਹ ਰੀਅਲ ਟਾਈਮ ਡਾਟਾ ਹੈਗਾ, ਕੋਈ ਵੀ ਇਹ ਫੜ ਮਾਰਨ ਵਾਲਾ ਡਾਟਾ ਨਹੀਂ ਹੈਗਾ। ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਆਪਾਂ ਇਸ ਵਾਰ ਝੋਨੇ ਦੇ ਵਿੱਚ ਇਕੱਲੇ ਖੁਰਾਕੀ ਤੱਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਇਕੱਲੇ ਇਕੱਲੇ ਦੀ ਵੀਡੀਓ ਬਣਾਵਾਂਗੇ ਤੇ ਪਾਵਾਂਗੇ, ਤੇ ਤੁਸੀਂ ਉਹਨਾਂ ਨੂੰ ਸਮਝਿਓ ਤੇ ਆਪਣੇ ਖੇਤਾਂ ਦੇ ਵਿੱਚ ਚੀਜ਼ ਨੂੰ ਫਿੱਟ ਕਰਿਓ। ਕੋਈ ਵੀ ਖਾਦ ਪਦਾਰਥ ਹਰ ਇੱਕ ਖੇਤ ਲਈ ਨਹੀਂ ਬਣਿਆ ਤੇ ਹਰ ਇੱਕ ਖੇਤ ਵਿੱਚ ਹਰ ਇੱਕ ਮਟੀਰੀਅਲ ਨਹੀਂ ਪੈ ਸਕਦਾ, ਤੁਹਾਨੂੰ ਸਿਲੈਕਟ ਕਰਨਾ ਪੈਂਦਾ ਹੈਗਾ। ਕਈ ਵਾਰੀ ਮਹਿੰਗਾ, ਕਈ ਵਾਰੀ ਸਸਤਾ, ਕਈ ਵਾਰੀ ਪਾਉਣਾ ਜ਼ਰੂਰੀ ਹੁੰਦਾ, ਕਈ ਵਾਰੀ ਬਿਨਾਂ ਪਾਇਆਂ ਵੀ ਸਰ ਜਾਂਦਾ ਹੈਗਾ। ਨਾਈਟ੍ਰੋਜਨ ਦੇ ਉੱਤੇ ਜਿਹੜਾ ਆਪਾਂ ਯੂਰੀਆ ਤੱਤ ਯੂਰੀਆ ਖਾਦ ਪਾਉਣੇ ਹੈਗੇ ਆ, ਉਹਦੇ ਬਾਰੇ ਬਾਹਲੀ ਗੱਲਬਾਤ ਹੋ ਚੁੱਕੀ ਹੈ, ਪਹਿਲਾਂ ਦੋ ਤਿੰਨ ਵੀਡੀਓ ਪਾਈਆਂ, ਉਹਦਾ ਕੰਮ ਨਿਬੜ ਚੁੱਕਿਆ ਹੈਗਾ। ਫਾਸਫੋਰਸ ਤੇ ਪੋਟਾਸ ਦੇ ਬਾਰੇ ਅੱਜ ਇੱਕ ਵੀਡੀਓ ਬਣ ਰਹੀ ਹੈਗੀ ਆ। ਇਸ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਾਂ ਕਿਵੇਂ ਮੈਨੇਜ ਕਰਨਾ, ਇਹਨਾਂ ਦੇ ਕੰਮਾਂ ਨੂੰ ਆਪਾਂ ਸਮਝ ਲਈਏ, ਠੀਕ ਹੈ। ਬਹੁਤ ਸਾਰੇ ਯੂਨੀਵਰਸਿਟੀ ਦੇ ਲਿਟਰੇਚਰ ਹੈਗੇ ਆ, ਰਿਸਰਚ ਗੇਟ ਸਾਰਾ ਭਰਿਆ ਪਿਆ ਹੈਗਾ, ਫੋਲੀਅਰ ਐਪਲੀਕੇਸ਼ਨ, ਬੇਸਲ ਡੋਜ਼, ਇਹ ਵੋ ਯੋ ਬੈਕਟੀਰੀਆ, ਸਭ ਕੁਛ ਚੱਲ ਰਿਹਾ ਹੈਗਾ ਮਾਰਕੀਟ ਦੇ ਵਿੱਚ। ਜੇਕਰ ਤੁਹਾਡੇ ਕੋਲੇ ਹਰ ਇੱਕ, ਜਿੱਦਾਂ ਇੱਕ ਪੇਸ਼ੈਂਟ ਹੈਗਾ, ਇਹ ਮਰੀਜ਼ ਹੈ, ਇਹ ਮਰੀਜ਼ ਦੀ ਇੱਕ ਹਿਸਟਰੀ ਹੈ, ਪਹਿਲਾਂ ਇਸ ਨੂੰ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਹੋਈਆਂ, ਕਿੰਨੇ ਇਹਦੇ ਸਰਜਨ ਸਰਜੀਕਲ ਆਪਰੇਟ ਹੋ ਚੁੱਕੇ ਹੈਗੇ ਆ, ਇਹ ਹੁਣ ਕਿਹੜੀ ਦਵਾਈ ਖਾ ਰਿਹਾ, ਕਿਹੜੀ ਦਵਾਈ ਇਸ ਨੂੰ ਕੰਮ ਨਹੀਂ ਕਰ ਰਹੀ, ਸਾਰੀਆਂ ਗੱਲਾਂ ਬਾਤਾਂ ਹੁੰਦੀਆਂ। ਖੇਤੀ ਦੇ ਵਿੱਚ ਕੀ ਹੈ? ਆਹ ਜੀ ਨਵਾਂ ਆ ਗਿਆ ਜੀ ਪੈਕਟ, ਆਹ ਨਵਾਂ ਲੀਟਰ ਆ ਗਿਆ ਜੀ, ਆਹ ਸਪਰੇਅ ਕਰ ਲਓ ਜੀ, ਆਹ ਮਸਲਾ ਹੱਲ ਹੋ ਜਾਏਗਾ, ਆਹ ਮਸਲਾ ਹੱਲ। ਸੋਸ਼ਲ ਮੀਡੀਆ 'ਤੇ ਸਾਰੇ ਤਰ੍ਹਾਂ ਦਾ ਤੁਹਾਨੂੰ ਵੀਡੀਓ ਕੰਟੈਂਟ ਮਿਲਦਾ ਹੈਗਾ, ਪਰ ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰ ਲਈਏ। ਸਭ ਤੋਂ ਪਹਿਲਾਂ ਪੋਟਾਸ, ਜਿਸ ਤੋਂ ਬਿਨਾਂ ਖੇਤੀ ਦੇ ਵਿੱਚ ਚੰਗੇ ਝਾੜ ਨਹੀਂ ਆ ਸਕਦੇ, ਜਿਸ ਤੋਂ ਬਿਨਾਂ ਦਾਣੇਦਾਰ ਫਸਲਾਂ, ਕੈਰਲ ਕ੍ਰੌਪਸ, ਮੱਕੀ, ਝੋਨਾ, ਕਣਕ ਬਹੁਤ ਮੁਸ਼ਕਲ ਨਾਲ ਹੁੰਦਾ। ਜੇ ਪੰਜਾਬ ਦੀ ਮਿੱਟੀ ਦੇ ਵਿੱਚ ਇਹ ਐਡੀ ਵੱਡੀ ਮਾਤਰਾ 'ਚ ਪਿਆ ਹੋਇਆ ਸੀ ਤਾਂ ਲੰਬੇ ਸਮੇਂ ਤੋਂ ਬੜੇ ਚੰਗੇ ਚੰਗੇ ਝਾੜ ਆ ਰਹੇ ਆ। ਪੰਜਾਬ ਦੀ ਉਹ ਮਿੱਟੀ ਹੈ ਜਿੱਥੇ ਪੱਚੀ ਕੁਆਂਟਲ ਤੋਂ ਲੈ ਕੇ ਪੰਤਾਲੀ ਕੁਆਂਟਲ ਤੱਕ ਝੋਨਾ ਹੁੰਦਾ। ਪੰਜਾਬ ਦੀ ਉਹ ਮਿੱਟੀ ਹੈ ਜਿੱਥੇ ਕਣਕ ਪੰਦਰਾਂ ਕੁਆਂਟਲ ਤੋਂ ਲੈ ਕੇ ਬੱਤੀ ਕੁਆਂਟਲ ਤੱਕ ਵੀ ਹੋ ਜਾਂਦੀ ਹੈਗੀ ਹੈ। ਜਿਹਨੇ ਖੇਤ ਵਿੱਚ ਜਿਹੜੀ ਹੁੰਦੀ ਹੈਗੀ ਉਹਨੂੰ ਸੱਚ ਲੱਗਦਾ, ਦੂਸਰੇ ਨੂੰ ਝੂਠ ਲੱਗਦਾ ਹੈਗਾ, ਬਟ ਇਹ ਰੀਅਲ ਟਾਈਮ ਡਾਟਾ ਹੈਗਾ, ਕੋਈ ਵੀ ਇਹ ਫੜ ਮਾਰਨ ਵਾਲਾ ਡਾਟਾ ਨਹੀਂ ਹੈਗਾ। ਅਤੇ ਪੋਟਾਸ਼ ਦੇ ਕੰਮਾਂ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਪੋਟਾਸ਼ ਕਦੇ ਵੀ ਬੂਟੇ ਨੂੰ ਖੁਸ਼ ਨਹੀਂ ਕਰਦਾ, ਕਟਾ ਪੋਟਾਸ਼ ਕਦੇ ਵੀ ਬੂਟੇ ਨੂੰ ਕੱਚਾ ਨਹੀਂ ਕਰਦਾ, ਰੰਗਦਾਰ ਨਹੀਂ ਬਣਾਉਂਦਾ ਹੈਗਾ। ਕੋਈ ਮਰਜ਼ੀ ਸੋਰਸ ਲੈ ਲਓ, ਚਾਹੇ ਸਪਰੇਅ ਕਰਨੀ ਹੈਗੀ ਹੈ ਅਤੇ ਚਾਹੇ ਆਪਾਂ ਪੋਟਾਸ਼ ਥੱਲੇ ਦੇਣੀ ਹੈਗੀ ਆ, ਯੂਰੀਆ ਵਾਂਗੂ ਬੂਟੇ 'ਚ ਰੰਗ ਰੁੰਗ ਨਹੀਂ ਬਣਦਾ ਹੈਗਾ, ਪਰ ਅੰਦਰਲੇ ਪਾਸੇ ਉਹਦੇ ਜਿਹੜੀ ਖੁਸ਼ੀ ਦੀ ਲਹਿਰ ਆ, ਭੋਜਨ ਬਣਨਾ, ਜੁੱਸਾ ਬਣਨਾ, ਉਹਦੀ ਤਾਕਤ ਆਉਣੀ ਹੈਗੀ ਆ, ਉਹਦੇ ਵਿੱਚ ਪੈਦਾ ਹੋਏ ਬਹੁਤ ਸਾਰੇ ਫੂਡ ਨੂੰ ਘੁਮਾਉਣ ਦਾ, ਟਰਾਂਸਪੋਰਟ ਦਾ ਕੰਮ ਕਰਨਾ। ਜਿਵੇਂ ਆਪਾਂ ਕਹਿ ਦਈਏ ਵੀ ਅੱਜ ਕੱਲ੍ਹ ਬਹੁਤ ਸਾਰਾ ਮਟੀਰੀਅਲ ਹੈ ਜਿਹੜਾ WhatsApp 'ਤੇ ਭੇਜਿਆ ਜਾ ਸਕਦਾ ਹੈਗਾ, ਪਰ ਬਹੁਤ ਸਾਰਾ ਮਟੀਰੀਅਲ ਹੁਣ ਵੀ ਕੋਰੀਅਰ ਦੇ ਰਾਹੀਂ ਜਾਂਦਾ ਹੈਗਾ। ਜਿਹੜਾ ਕੋਰੀਅਰ ਹੈਗਾ, ਇਹ ਪੋਟਾਸ਼ ਕੋਰੀਅਰ ਦਾ ਕੰਮ ਕਰਦੀ ਹੈ। ਬਹੁਤ ਸਾਰਾ ਭੋਜਨ ਆ ਪੱਤਿਆਂ ਤੋਂ ਜੜ੍ਹਾਂ ਵੱਲ ਜਾਂਦਾ ਹੈਗਾ, ਜੜ੍ਹਾਂ ਤੋਂ ਪੱਤਿਆਂ ਵੱਲ ਜਾਂਦਾ ਹੈਗਾ, ਫਰੂਟ ਵੱਲ ਜਾਂਦਾ ਹੈਗਾ, ਐਂਡ 'ਤੇ ਬੂਟਾ ਖੁਦ ਮਰ ਜਾਂਦਾ, ਸਾਰੀ ਤਾਕਤ ਦਾਣਿਆਂ ਦੇ ਵਿੱਚ ਪਾ ਕੇ ਚਲਾ ਜਾਂਦਾ। ਇਹ ਕੰਮ ਸਾਰੇ ਇਸੇ ਨੇ ਹੀ ਕਰਨੇ ਹੈਗੇ ਆ। ਕੋਈ ਕਹਿੰਦਾ ਮੈਂ ਬਾਇਓ ਪੋਟਾਸ਼ ਪਾਈ ਜਾਂਦਾ, ਕੋਈ ਕਹਿੰਦਾ ਮੈਂ ਪੰਜ ਕਿੱਲੋ ਨਹੀਂ ਸਾਰ ਦਿੰਦਾ ਹੈਗਾ ਥੈਲੀ ਨਾਲ। ਇਹ ਯੂਨੀਵਰਸਿਟੀ ਦੇ ਮੁਤਾਬਕ ਇਸ ਨੂੰ ਪੰਜਾਬ ਦੀਆਂ ਮਿੱਟੀਆਂ ਦੇ ਅਕੋਰਡਿੰਗਲੀ ਇਸ ਨੂੰ ਸਤਾਰਾਂ ਤੋਂ ਵੀਹ ਬਾਈ ਕਿੱਲੋ ਤੱਕ ਹੀ ਸਿਫਾਰਸ਼ ਕੀਤਾ ਜਾਂਦਾ, ਪਰ ਦੇਖਿਆ ਜਾਂਦਾ ਹੈਗਾ ਪੰਜਾਬ ਦੇ ਜ਼ਿਆਦਾਤਰ ਏਰੀਏ ਵਿੱਚ ਪੋਟਾਸ਼ ਦੀ ਚੰਗੀ ਮਾਤਰਾ ਹੈਗੀ ਆ, ਤਾਂ ਮੋਸਟਲੀ ਫਾਰਮਰ ਦੋਨਾਂ ਫਸਲਾਂ ਦੇ ਵਿੱਚੋਂ ਇੱਕ ਨੂੰ ਇਹ ਵੀਹ ਕਿੱਲੋ ਪਾ ਲੈਂਦੇ ਹੈਗੇ ਆ। ਇਹਦਾ ਜਿਹੜਾ ਮੇਨ ਕੰਮ ਹੈਗਾ ਉਹ ਪਲਾਂਟ ਦੇ ਵਿੱਚ ਹੋਏ ਬਣੇ ਹੋਏ ਭੋਜਨ ਨੂੰ ਟਰਾਂਸਲੋਕੇਟ ਕਰਨਾ, ਪੁਰਾਣੇ ਪੱਤਿਆਂ ਤੋਂ ਨਵੇਂ ਪੱਤਿਆਂ ਵਿੱਚ ਲੈ ਕੇ ਜਾਣਾ, ਉੱਪਰਲੇ ਤੋਂ ਥੱਲੇ ਤੱਕ ਘੁਮਾਉਣਾ, ਪਾਣੀ ਦੀ ਮਾਤਰਾ ਨੂੰ ਸੋਖ ਕੇ ਰੱਖਣਾ, ਟੈਂਪਰੇਚਰ ਵੱਧ ਰਿਹਾ ਘੱਟ ਰਿਹਾ ਉਹਦੇ ਕਰਕੇ ਬੂਟੇ ਦੇ ਵਿੱਚ ਸਿਸਟਮ ਨੂੰ ਕੰਟਰੋਲ ਕਰਨਾ, ਬਹੁਤ ਸਾਰੀਆਂ ਜਿਹੜੀਆਂ ਸੈਲਜ਼ ਵਾਲਸ ਨੂੰ ਬਾਹਰਲੇ ਮਾੜੇ ਵਾਤਾਵਰਨ ਪ੍ਰਭਾਵ ਤੋਂ ਬਚਾ ਕੇ ਰੱਖਣਾ ਪੋਟਾਸ਼ ਦਾ ਕੰਮ ਹੈਗਾ। ਜੁੱਸਾ ਬਣਾਉਣਾ, ਗਲੂਕੋਜ਼ ਬਣਾਉਣਾ, ਪਲਾਂਟ ਦੇ ਵਿੱਚ ਖੁਰਾਕੀ ਤੱ ਖੁਰਾਕੀ ਤੱਤਾਂ ਨੂੰ ਪ੍ਰਵਾਹ ਜਿਹੜਾ ਹੈਗਾ ਕੰਟਰੋਲ ਕਰਨਾ, ਉਹ ਪੋਟਾਸ਼ ਦੇ ਵਿੱਚ ਆਉਂਦਾ ਹੈਗਾ। ਇਹ ਕਿਸੇ ਵੀ ਫਰੂਟ ਦੀ ਚਮਕ ਦੇ ਵਿੱਚ ਬੜਾ ਵੱਡਾ ਰੋਲ ਅਦਾ ਕਰਦਾ। ਬਾਸਮਤੀ ਤੁਸੀਂ ਕਹਿੰਦੇ ਹੋ ਨਾ, ਬਾਸਮਤੀ ਐਂ ਹੱਥ 'ਤੇ ਰੱਖ ਕੇ ਅਤੇ ਬੋਲੀ ਲੱਗ ਕੇ ਵਿਕਦੀ ਹੈਗੀ ਹੈ। ਉਹਦਾ ਦਾਣਾ ਦੇਖਿਆ ਜਾਂਦਾ, ਉਹਦਾ ਭਾਰ ਦੇਖਿਆ ਜਾਂਦਾ, ਉਹਦੀ ਲਸਟਰ, ਉਹਦੀ ਚਮਕ, ਉਹਦੀ ਸੁਗੰਧ ਦੇਖੀ ਜਾਂਦੀ ਹੈਗੀ, ਉਹਦੀ ਵੇਗਰਨੈਸ ਦੇਖੀ ਜਾਂਦੀ ਹੈਗੀ ਹੈ। ਤਾਂ ਇਹ ਚੀਜ਼ ਬਣਦੀ ਹੈ ਜੀ ਪੋਟਾਸ਼ ਨਾਲ। ਜੇ ਤੱਤ ਇਹ ਵੱਧ ਵੀ ਪੈ ਜਾਂਦਾ ਹੈਗਾ ਤਾਂ ਨੁਕਸਾਨ ਨਹੀਂ ਕਰਦਾ, ਕਿਉਂਕਿ ਮਿੱਟੀ ਦੇ ਵਿੱਚ ਬਹੁਤ ਕੁਛ ਪਿਆ ਹੋਵੇਗਾ, ਆਪਾਂ ਕਦੇ ਉਸ 'ਚੋਂ ਕੱਢਣ ਦੀ ਕੋਸ਼ਿਸ਼ ਤਾਂ ਨਹੀਂ ਕਰ ਸਕਦੇ। ਉਹਦੀ ਟੈਸਟਿੰਗ ਕਰਵਾ ਕੇ ਉਹਦੇ ਵਿੱਚ ਪਈ ਹੋਈ ਘੱਟ ਚੀਜ਼ ਨੂੰ ਆਪਾਂ ਬਾਹਰੋਂ ਪਾ ਸਕਦੇ ਹੈਗੇ ਹਾਂ। ਦਾਣਿਆਂ ਦਾ ਭਾਰ ਵਧਾਉਣਾ ਪੋਟਾਸ਼ ਬਹੁਤ ਜ਼ਰੂਰੀ ਹੈ। ਜੇਕਰ ਆਪਾਂ ਸਹੀ ਫਸਲ ਘੱਟ ਪਾਣੀ ਦੇ ਨਾਲ ਤਿਆਰ ਕਰਨੀ ਆ, ਪੋਟਾਸ਼ ਬਹੁਤ ਜ਼ਰੂਰੀ ਹੈਗੀ ਆ। ਜੇ ਆਪਾਂ ਗੁੱਡ ਮੈਨੇਜਮੈਂਟ ਕਰਨਾ ਹੈਗਾ nitrogen, phosphorus, calcium, magnesium, manganese, boron, copper ਸਾਰਿਆਂ ਦਾ, ਮੈਕਰੋ ਅਤੇ ਮਾਈਕਰੋ ਨਿਊਟਰੀਐਂਟ ਦਾ, ਤਾਂ ਫਿਰ ਤੁਸੀਂ ਪੋਟਾਸ਼ ਨੂੰ ਅੱਖੋਂ ਪਰੋਖੋਂ ਕਰ ਹੀ ਨਹੀਂ ਸਕਦੇ। ਆਹ ਜਿਹੜੀਆਂ ਤੁਸੀਂ ਸੁੰਡੀ ਮਾਰ ਸਪਰੇਹਾਂ, ਸੁੰਡੀ ਮਾਰ ਪ੍ਰੋਡਕਟ ਜਾਂ ਕੋਈ ਰੰਗ ਬੰਨ੍ਹਣ ਵਾਲਾ ਹਿਊਮਿਕ ਐਸਿਡ, ਟਰਾਈਕੋਨਟਾਨੋਲ, ਜਿਬਰੈਲਿਕ ਐਸਿਡ ਚੱਕੀ ਫਿਰਦੇ ਹੈਗੇ ਹੋ, ਇਹ ਤੋਂ ਬਿਨਾਂ ਸਾਰੇ ਅਧੂਰੇ ਹੈਗੇ ਆ। ਇਹ ਇਹਦੇ ਇਹਦੇ ਸਹਾਰੇ ਲੈ ਕੇ ਹੀ ਸਾਰੇ ਚੱਲਦੇ ਹੈਗੇ ਆ। ਜੇ ਇਹ ਮਿੱਟੀ ਦੇ ਵਿੱਚ ਨਹੀਂ ਹੈਗਾ ਤਾਂ ਉੱਥੇ ਫਿਰ ਨਹੀਂ ਹੋਣਾ, ਨਹੀਂ ਤਾਂ ਝੋਨਾ ਟਿੱਬਿਆਂ 'ਤੇ ਲੱਗ ਜਾਂਦਾ ਹੁਣ ਨੂੰ। ਤਾਂ ਜਿਹੜਾ ਵਾਟਰ ਰਿਟੈਂਸ਼ਨ, ਤੁਸੀਂ ਦੇਖਿਆ ਹੋਣਾ ਕਿ ਜਦੋਂ ਫੁੱਲਾਂ ਦੀ ਅਵਸਥਾ ਆਉਂਦੀ ਹੈਗੀ, ਝੋਨਾ ਨਸਾਰਾ ਲੈ ਰਿਹਾ ਹੁੰਦਾ ਹੈਗਾ, ਬੱਲੀ ਉਹਦੀ ਮੁੰਜਰ ਬਾਹਰ ਆਉਂਦੀ ਹੈ, ਲਟਕ ਬਣਦੀ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਫੁੱਲਾਂ ਦਾ ਪ੍ਰਕਿਰਿਆ ਚੱਲਦੀ ਹੈਗੀ ਆ, ਉਸ ਪ੍ਰਕਿਰਿਆ ਦੇ ਵਿੱਚ ਪਲਾਂਟ ਨੂੰ ਵਧੀਆ ਮਾਤਰਾ ਦੇ ਵਿੱਚ ਪਾਣੀ ਚਾਹੀਦਾ ਹੁੰਦਾ ਹੈਗਾ। ਪਾਣੀ ਆਪਾਂ ਇਕੱਲਾ ਦੇ ਦਿੰਦੇ ਹਾਂ, ਪਰ ਪੋਟਾਸ਼ ਤੱਤ ਆ ਜਿਹੜਾ ਬੂਟੇ ਦੇ ਵਿੱਚ ਪਾਣੀ ਦੀ ਮਾਤਰਾ ਨੂੰ ਬਣਾ ਕੇ ਰੱਖਦਾ, ਬਰਕਰਾਰ ਰੱਖਦਾ ਹੈਗਾ। Water holding capacity, water translocation ਦੇ ਵਿੱਚ ਇਹ ਬਹੁਤ ਜ਼ਿਆਦਾ ਮਦਦ ਕਰਦਾ ਹੈਗਾ। ਅਤੇ ਜਿਹੜਾ ਬਾਹਰਲਾ ਸਰਫੇਸ ਏਰੀਆ ਹੁੰਦਾ ਕਿਸੇ ਪਲਾਂਟ ਦਾ, ਝੰਡੇ ਪੱਤੇ ਦੀ ਗੱਲ ਕਰ ਲਓ, ਝੰਡੇ ਪੱਤੇ 'ਤੇ ਜਿਹੜੀ ਵੈਕਸ ਬਣੀ ਹੋਈ ਹੈ ਉਸ ਨੂੰ ਵੀ ਰੀਚਾਰਜ ਕਰਨ ਦਾ ਕੰਮ ਇਹ ਪੋਟਾਸ਼ ਕਰਦਾ ਹੈਗਾ। ਕਈ ਵਾਰ ਆਪਾਂ ਦੇਖਿਆ ਪੋਟਾਸ਼ ਪਾਤੀ ਜੀ, ਹੁਣ ਪੋਟਾਸ਼ ਦੀ ਸਪਰੇਅ ਨਾ ਕਰੀਏ ਜੀ ਫਿਰ ਨਿਸਾਰੇ ਵੇਲੇ? ਕਰ ਲਓ ਜੀ, ਵਧੀਆ ਗੱਲ ਹੈਗੀ ਆ। ਦੇਖੋ, ਮੈਂ ਤਾਂ ਇਹ ਇਹ ਦੇਖਿਆ ਹੈਗਾ ਬਹੁਤ ਸਾਰੇ ਲੋਕਾਂ ਨੂੰ ਕਿ ਗੰਢਾਂ ਦੀ ਦਾਲ ਨਾਲ ਹੀ ਗੰਢਾਂ ਦੀ ਸਲਾਦ ਖਾ ਰਹੇ ਹੁੰਦੇ ਆ, ਠੀਕ ਹੈ, ਆਲੂਆਂ ਦੇ ਪਰੌਂਠੇ ਨਾਲ ਹੀ ਆਲੂਆਂ ਦੀ ਦਾਲ ਚੱਲ ਰਹੀ ਹੁੰਦੀ ਹੈ। ਇੱਦਾਂ ਤੁਸੀਂ ਆਪਣੀ ਮਨਮੱਤ ਜੋ ਕਰਨੀ ਹੈਗੀ ਕਰ ਸਕਦੇ ਹੈਗੇ ਹੋ, ਬਟ ਸਟੈਂਡਰਡ ਪ੍ਰੈਕਟਿਸ ਇਹ ਹੈਗੀ ਆ, ਜੇ ਖੇਤੀ ਦੇ ਵਿੱਚ ਤੁਹਾਡੇ ਪੰਜ ਰੁਪਈਏ ਲੱਗ ਰਹੇ ਹੈਗੇ ਆ ਤਾਂ ਘੱਟੋ ਘੱਟ ਛੇ ਰੁਪਈਆਂ ਦਾ ਫਾਇਦਾ ਹੋਵੇ, ਹੈਂ, ਪੰਜਾਹ ਰੁਪਏ ਦਾ ਫਾਇਦਾ ਤਾਂ ਹੋਵੇ। ਜਿੰਨੇ ਵੀ ਪੋਟਾਸ਼ ਦੇ ਨਾਲ ਜੁੜੇ ਹੋਏ ਸੋਰਸ ਨੇ, ਆਪਾਂ ਥੱਲੇ ਪਾਤੀ, ਠੀਕ ਹੈ, ਮਿੱਟੀ ਦੇ ਵਿੱਚ ਹੈਗੀ ਹੈ, ਠੀਕ ਹੈ, ਆਪਾਂ ਮਿੱਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪਰਾਲੀ ਨੂੰ ਖੇਤ ਵਿੱਚ ਵਾਹ ਰਹੇ ਹੈਗੇ ਆ, ਬਹੁਤ ਵਧੀਆ ਗੱਲ ਹੈਗੀ ਆ। ਪਰ ਉੱਪਰ ਆਪਾਂ ਜੇ ਸਪਰੇਅ ਕਰ ਲਾਂਗੇ ਤਾਂ ਜਿਹੜਾ ਵੀ ਪਲਾਂਟ ਦੇ ਵਿੱਚ ਪੋਟਾਸ਼ ਤੱਤ ਵੱਧ ਯੂਰੀਆ ਦੇਣ ਕਰਕੇ ਨਹੀਂ ਮਿਲਿਆ ਸੀ, ਬੂਟਾ ਲੈ ਨਹੀਂ ਸਕਿਆ ਸੀਗਾ, ਠੀਕ ਹੈ, ਤਾਂ ਉਹ ਫਿਰ ਆਪਾਂ ਸਪਰੇਹਾਂ ਦੇ ਰਾਹ 'ਚ ਥੋੜ੍ਹਾ ਜਿਹਾ ਬੂਟੇ ਨੂੰ ਸਹਾਰਾ ਦੇਣਾ ਹੁੰਦਾ, ਉਹਦੀ ਚੱਲ ਰਹੀਆਂ ਪ੍ਰਕਿਰਿਆਵਾਂ ਬਹੁਤ ਸਹੀ ਤਰੀਕੇ ਨਾਲ ਸਹੀ ਸਮੇਂ 'ਤੇ ਪੂਰੀਆਂ ਹੁੰਦੀਆਂ। ਅਤੇ ਥੱਲੇ ਪਾਉਣਾ ਤਾਂ ਵੀਹ ਕਿੱਲੋ ਪਾ ਲਓ, ਕੱਦੂ 'ਚ ਨਹੀਂ ਪਾਇਆ ਪਹਿਲੀ ਰੇਹ ਨਾਲ ਪਾ ਲਓ, ਜੇ ਨਹੀਂ ਪਾਇਆ ਤਾਂ ਇਹਨੂੰ ਪੱਚੀ ਤੀਹ ਦਿਨ ਦੇ ਵਿੱਚ ਜ਼ਰੂਰ ਪਾ ਲਓ, ਆਖਰੀ ਯੂਰੀਆ ਨਾਲ ਪਾ ਲਓ, ਇੱਕ ਦੋ ਵਾਰ ਸਪਰੇਅ ਹੋ ਜਾਏਗਾ ਨਸਾਰੇ ਹੋਣ ਤੋਂ ਪਹਿਲਾਂ, ਨਸਾਰਾ ਹੋਣ ਤੋਂ ਬਾਅਦ। ਨਸਾਰੇ ਹੋਣ ਤੋਂ ਪਹਿਲਾਂ ਜ਼ੀਰੋ ਬਵੰਜਾ ਚੌਂਤੀ ਦਾ ਸੋਰਸ ਸਪਰੇਅ ਹੋ ਸਕਦਾ ਹੈਗਾ, ਪੋਟਾਸੀਅਮ ਥਾਇਓਸਲਫੇਟ ਲਿਕੁਇਡ ਆਇਆ ਨਾ ਉਹਦਾ ਸਪਰੇਅ ਹੋ ਸਕਦਾ ਹੈਗਾ, ਜਾਂ ਜਿਹੜਾ ਨਸਾਰਾ ਹੋਣ ਸਮੇਂ ਤੇਰਾਂ ਜ਼ੀਰੋ ਪੰਤਾਲੀ ਦਾ ਸਪਰੇਅ ਹੋ ਸਕਦਾ ਹੈਗਾ, ਬਹੁਤ ਵਧੀਆ ਕੰਮ ਕਰਦਾ ਹੈਗਾ। ਸਪਰੇਅ ਕਰਨਾ ਵੈਸੇ ਸੌਖਾ ਨਹੀਂ ਹੁੰਦਾ ਹੈਗਾ, ਉਹਦੀ ਡਿਸਟਰੀਬਿਊਸ਼ਨ ਕਰਨੀ, ਉਹਦੇ ਵਿੱਚ ਪਲਾਂਟ ਦੇ ਵਿੱਚ ਕਿਸ ਤਰ੍ਹਾਂ ਦਾ ਕਲਾਈਮੇਟ ਚੱਲ ਰਿਹਾ, ਸਟ੍ਰੈਸ ਚੱਲ ਰਿਹਾ ਹੈਗਾ, ਪਲਾਂਟ ਬਹੁਤ ਹੈਪੀ ਹੈ ਜਾਂ ਬਹੁਤ ਨਿਰਾਸ਼ ਚੱਲ ਰਿਹਾ ਹੈਗਾ। ਜੇਕਰ ਆਪਾਂ ਉਹਨੂੰ ਪੋਟਾਸ਼ ਸਪਰੇਅ ਦਿੰਦੇ ਹੈਗੇ ਆ ਤਾਂ ਉਹਦੇ ਉਹਨੂੰ ਖਾਣ ਦੇ ਲਈ ਵੀ ਸਮਾਂ ਲੱਗਦਾ ਹੈਗਾ। ਬਹੁਤ ਸਾਰੀਆਂ ਸਪਰੇਹਾਂ ਇੱਦਾਂ ਦੀਆਂ ਆਈਆਂ ਕਿ ਇਹਨਾਂ ਦਾ ਅਸਰ ਅੱਠ ਤੋਂ ਲੈ ਕੇ ਬਾਰਾਂ ਤੇਰਾਂ ਤੱਕ ਵੀ ਜਾਂਦਾ ਹੈਗਾ, ਜਿਹੜੀਆਂ ਐਲ ਐਲ ਪੀ ਟੈਕਨੋਲੋਜੀ ਦੀਆਂ ਹੈਗੀਆਂ, ਲੌਂਗ ਲਾਸਟਿੰਗ ਚੱਲਦੀਆਂ। ਫਾਸਫੋਰਸ ਦੀ ਗੱਲ ਕਰ ਲੈਂਦੇ ਹੈਗੇ ਆ। ਫਾਸਫੋਰਸ ਦਾ ਜਿਹੜਾ ਮੇਨ ਫੋਕਸ ਆ ਹਰ ਇੱਕ ਫਸਲ ਦੇ ਵਿੱਚ, ਉਹ ਜੜ੍ਹਾਂ 'ਤੇ ਹੁੰਦਾ। ਜੇ ਕਿਸੇ ਦੀ ਜੜ੍ਹ ਹੀ ਮਾੜੀ ਹੈਗੀ ਆ ਤਾਂ ਫਿਰ ਉਹਦਾ ਕੀ ਅੱਗੇ ਭਵਿੱਖ ਹੋਏਗਾ, ਤੁਸੀਂ ਸਮਝ ਸਕਦੇ ਹੋ। ਪਲਾਂ ਇਹ ਘਰ ਹੈਗਾ, ਘਰ ਦੀ ਜਿਹੜੀ ਮੇਨ ਜੜ੍ਹ ਹੈਗੀ ਉਹ ਨੀਂਹ ਹੈਗੀ ਹੈ, ਇਹ ਨੀਂਹ ਬਣਾਉਂਦਾ ਹੈਗਾ, ਠੀਕ ਹੈ। ਜੜ੍ਹਾਂ ਦੀ ਮਾਤਰਾ, ਜੜ੍ਹਾਂ ਦਾ ਫਟਾਵ, ਜੜ੍ਹਾਂ ਦੀ ਪਹੁੰਚ, ਜੜ੍ਹਾਂ ਦੀ ਥਿਕਨੈਸ, ਜੜ੍ਹਾਂ ਦੇ ਵਿੱਚ ਸੈਕੰਡਰੀ ਰੂਟਸ, ਇਹ ਸਾਰਾ ਸਿਸਟਮ ਫਾਸਫੋਰਸ ਨਾਲ ਕੀਤਾ ਜਾਂਦਾ। ਦੂਸਰਾ, ਇੱਕ ਗੰਢਾਂ ਹੁੰਦੀਆਂ ਹਰ ਇੱਕ ਫਸਲ ਦੇ ਵਿੱਚ, ਸਹਾਰਾ ਪੋਰੀਆਂ ਕਹਿ ਲਓ। ਫੋ ਫਸਲ ਦੇ ਵਿੱਚ ਜਦੋਂ ਹੀ ਜੜ੍ਹਾਂ ਖਤਮ ਹੁੰਦੀਆਂ, ਤਣਾ ਸ਼ੁਰੂ ਹੁੰਦਾ ਹੈਗਾ, ਉਦੋਂ ਬਾਅਦ ਗੰਢਾਂ ਆਉਂਦੀਆਂ, ਇਨ ਨੋਡਸ ਕਹਿੰਦੇ ਆਪਾਂ, ਨੋਡਸ ਦੇ ਵਿੱਚ ਜਿਹੜੀ ਦੂਰੀ ਹੈਗੀ ਆ ਉਹ ਨਾਈਟ੍ਰੋਜਨ ਅਤੇ ਫਾਸਫੋਰਸ ਦੇ ਨਾਲ ਜ਼ਿਆਦਾ ਡਿਸਾਈਡ ਕੀਤੀ ਜਾਂਦੀ ਹੈ। ਜਿਹੜੇ ਫ ਕਿਸਾਨ ਕਣਕ ਨੂੰ ਵੀ ਸੱਤਰ ਕਿਲੋ ਡੀ ਏ ਪੀ ਪਾਈ ਜਾਂਦੇ ਆ, ਉਹਨਾਂ ਨੂੰ ਲੋੜ ਨਹੀਂ ਹੈਗੀ ਝੋਨੇ ਦੇ ਵਿੱਚ ਡੀ ਏ ਪੀ ਪਾਉਣ ਦੀ। ਜਿਹੜੇ ਕਣਕ ਦੇ ਵਿੱਚ ਘੱਟ ਪਾਉਂਦੇ ਹੈਗੇ ਆ ਜਾਂ ਝੋਨੇ ਦੇ ਵਿੱਚ ਉਹਨਾਂ ਦੀਆਂ ਜ਼ਮੀਨਾਂ ਕਮਜ਼ੋਰ ਆ ਜਾਂ ਤਿੰਨ ਫਸਲਾਂ ਚੱਕਰ ਬਣਿਆ ਹੋਇਆ, ਤਾਂ ਝੋਨੇ ਨੂੰ ਸਾ ਸੁਪਰ ਪਾ ਲਈ ਜਾਵੇ, ਉਹਦੇ ਵਿੱਚ ਜਿਹੜਾ ਅੱਠ ਕਿਲੋ ਫਾਸਫੋਰਸ ਹੈਗਾ ਇੱਕ ਗੱਟੇ ਦੇ ਵਿੱਚ, ਉਹ ਆਪਾਂ ਨੂੰ ਮਿਲ ਜੂਗਾ, ਆਪਣੇ ਕੰਮ ਸਾਰੇ ਪੂਰੇ ਹੋ ਜਾਣਗੇ। ਠੀਕ ਹੈ। ਫਾਸਫੋਰਸ ਇੱਕ ਇੱਦਾਂ ਦਾ ਤੱਤ ਹੈ ਕਿ ਇਹਦੇ 'ਤੇ ਜਿਹੜਾ ਚਾਰਜ ਹੁੰਦਾ ਹੈਗਾ ਇਹ ਪੋਜ਼ੀਟਿਵ ਹੁੰਦਾ, ਧਰਤੀ ਸਾਰੀ 'ਤੇ ਨੈਗੇਟਿਵ ਚਾਰਜ ਆ। ਠੀਕ ਹੈ। ਤੁਸੀਂ ਪੋਜ਼ੀਟਿਵ ਤਾਰ ਲੈ ਕੇ ਧਰਤੀ ਨਾਲ ਲਾਓਗੇ ਤਾਂ ਉਹ ਜਿੱਥੋਂ ਪੋਜ਼ੀਟਿਵ ਚਾਰਜ ਆ ਰਿਹਾ ਹੈਗਾ ਉਹ ਚੀਜ਼ ਡਾਊਨ ਹੋਣੀ ਸ਼ੁਰੂ ਹੋ ਜੂਗੀ। ਠੀਕ ਹੈ। ਧਰਤੀ ਦੇ ਉੱਤੇ ਨੈਗੇਟਿਵ ਚਾਰਜ ਆ, ਕਿਸੇ ਵੀ ਚੀਜ਼ ਨੂੰ ਨੈਗੇਟਿਵ ਚਾਰਜ ਚਾਹੀਦਾ ਹੈਗਾ, ਧਰਤੀ ਦੇ ਨਾਲ ਆਪਾਂ ਅਰਥ ਪਿੱਟ ਬਣਾਉਣੇ ਹੈਗੇ, ਜੋੜ ਕੇ ਆਪਾਂ ਦੇ ਦਿੰਦੇ ਹੈਗੇ ਤਾਂ ਉਹਨੂੰ ਮਿਲਣ ਲੱਗ ਜਾਂਦਾ ਹੈਗਾ। ਧਰਤੀ ਦੇ ਵਿੱਚ ਜਦੋਂ ਵੀ ਫਾਸਫੋਰਸ ਪਾਇਆ ਜਾਂਦਾ, ਚਾਹੇ ਫਾਸਫੋਰਿਕ ਐਸਿਡ ਹੈਗਾ, ਚਾਹੇ ਡੀ ਏ ਪੀ ਹੈ, ਚਾਹੇ ਐਨੀ ਐਲਥੀ ਫਾਸਫੋਰਸ, ਜਦੋਂ ਮੋਲੀਕਿਊਲ ਸਿੰਗਲ ਇੰਡੀਪੈਂਡੈਂਟ ਮੋਲੀਕਿਊਲ ਆ ਜਿਹੜਾ, ਉਹ ਲੰਬਾ ਸਮਾਂ ਮਿੱਟੀ ਦੇ ਵਿੱਚ ਟਿਕਣ ਵਾਲਾ ਨਹੀਂ ਹੁੰਦਾ। ਚਾਹੇ ਤਾਂ ਉਹ ਹੋਰ ਕਿਸੇ ਨੈਗੇਟਿਵ ਆਇਨ ਦੇ ਨਾਲ ਕੰਬਾਈਨ ਕਰ ਜਾਏਗਾ ਜਾਂ ਫਿਰ ਉਹ ਧਰਤੀ ਦਾ ਚਾਰਜ ਕਰਕੇ ਹੀ ਉੱਥੇ ਖੜ੍ਹ ਜਾਏਗਾ, ਬਟ ਇਹਦੀ ਜਿਹੜੀ ਮੂਵਮੈਂਟ ਹੈਗੀ ਆ ਉਹ ਬਹੁਤ ਨੋਮੀਨਲ ਹੁੰਦੀ ਆ, ਲੈਫਟ ਰਾਈਟ ਵੀ ਨਹੀਂ ਹੁੰਦਾ, ਉੱਪਰ ਨੂੰ ਤਾਂ ਜਾਣਾ ਹੀ ਕਿੱਥੇ ਆ, ਥੱਲੇ ਨੂੰ ਵੀ ਨਹੀਂ ਜਾਂਦਾ, ਜਿੱਥੇ ਪਿਆ ਬਸ ਪਿਆ। ਜੜ੍ਹ ਨੂੰ ਇਹਦੇ ਕੋਲੇ ਜਾਣਾ ਪੈਂਦਾ, ਜੜ੍ਹ ਇਹਨੂੰ ਲੈ ਲੈਂਦੀ ਹੈਗੀ ਆ, ਫਿਰ ਆਪਣੇ ਸਾਰੇ ਕੰਮ ਕਰਦੀ ਆ। ਨਿਊਕਲੀਅਸ ਐਸਿਡ ਬਣਦਾ ਹੈਗਾ, ਰੰਗ ਬਣਦਾ ਹੈਗਾ ਫਸਲ ਦਾ, ਮਿੱਟੀ ਦੇ ਵਿੱਚ ਵਾਟਰ ਹੋਲਡਿੰਗ ਕਪੈਸਿਟੀ ਵੱਧ ਜਾਂਦੀ ਹੈਗੀ ਆ, ਬੂਟਾ ਨਾਈਟ੍ਰੋਜਨ ਤੱਤ ਨੂੰ ਵਧੀਆ ਤਰੀਕੇ ਨਾਲ ਗ੍ਰਹਿਣ ਕਰਦਾ ਹੈਗਾ, ਬੂਟਾ ਹੋਰ ਤੱਤਾਂ ਨੂੰ ਗ੍ਰਹਿਣ ਕਰਨ ਲਈ ਜੜ੍ਹਾਂ ਦੇ ਵਾਧੇ ਵਿਕਾਸ ਲਈ ਆਪਣੀ ਐਨਰਜੀ ਨੂੰ ਖਰਚ ਕਰਦਾ ਹੈਗਾ। ਪਾਰਟ ਆਫ ਮਾਈਟੋਕਾਂਡਰੀਆ, ਜਿੱਦਾਂ ਤੁਸੀਂ ਕਹਿੰਦੇ ਹੋ ਵੀ ਮੈਂ ਦੋ ਦਿਨ ਹੁਣ ਰੋਟੀ ਨਹੀਂ ਖਾਂਦਾ ਹੈਗਾ, ਤਾਂ ਸਰੀਰ ਦੇ ਵਿੱਚ ਜਿਹੜੀ ਉਹ ਦੋ ਦਿਨਾਂ ਦੇ ਵਿੱਚ ਤਾਕਤ ਆਈ ਹੈਗੀ ਉਹ ਕਿੱਥੋਂ ਆਈ ਹੈ? ਸਾਡੇ ਸਰੀਰ ਦੇ ਵਿੱਚ ਜਮ੍ਹਾਂ ਹੋਈ ਐਨਰਜੀ ਤੋਂ ਆਈ ਹੈਗੀ ਹੈ। ਠੀਕ ਹੈ। ਇਸੇ ਤਰੀਕੇ ਨਾਲ ਬੂਟੇ ਦੇ ਵਿੱਚ ਕਈ ਵਾਰ ਦੋ ਤਿੰਨ ਦਿਨ ਦੇ ਲਈ ਧੁੱਪ ਨਹੀਂ ਮਿਲਦੀ ਹੈਗੀ ਜਾਂ ਕੋਈ ਡੋਬਾ ਲੱਗ ਜਾਂਦਾ ਹੈਗਾ, ਇਹ ਝੋਨੇ ਦਾ ਬੂਟਾ ਹੈਗਾ, ਇਹਦੇ ਉੱਪਰ ਇੱਥੋਂ ਤੱਕ ਪਾਣੀ ਚਲਾ ਜਾਵੇ, ਇੱਦਾਂ ਫਲੱਡ ਆ ਜਾਵੇ, ਤਾਂ ਬੂਟੇ ਦੇ ਵਿੱਚ ਜਿਹੜੀ ਐਨਰਜੀ ਸਟੋਰ ਹੈਗੀ ਹੈ ਮਾਈਟੋਕਾਂਡਰੀਆ ਦੇ ਰੂਪ ਦੇ ਵਿੱਚ, ਉਹਦੇ ਲਈ ਫਾਸਫੋਰਸ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ। ਜਿੱਥੇ ਹੜ੍ਹਾਂ ਵਾਲੀਆਂ ਜ਼ਮੀਨਾਂ ਹੈਗੀਆਂ ਉੱਥੇ ਫਾਸਫੋਰਸ ਪਾ ਵੀ ਲੈਣਾ ਚਾਹੀਦਾ, ਸਪਰੇਅ ਵੀ ਕਰ ਲੈਣਾ ਚਾਹੀਦਾ। ਅਤੇ ਬਹੁਤ ਜ਼ਿਆਦਾ ਫੰਕਸ਼ਨ ਹੋਰ ਹੈਗੇ ਆ, ਲੰਬੀਆਂ ਗੱਲਾਂ ਬਾਤਾਂ ਕਰਾਂਗੇ ਤਾਂ ਸਮਾਂ ਬਹੁਤ ਲੱਗ ਜਾਵੇਗਾ, ਬਟ ਇਹ ਅਗਰ ਆਪਾਂ ਸਪਰੇਅ ਕਰ ਲਈਏ ਇੱਕ ਦੋ ਵਾਰ ਬਹੁਤ ਹੈਗਾ, ਜੇ ਕਣਕ ਨੂੰ ਸਹੀ ਪਾਇਆ ਹੈਗਾ ਤਾਂ ਬਹੁਤ ਲੋੜ ਹੀ ਨਹੀਂ ਹੈਗੀ ਫਿਰ ਤਾਂ। ਅੱਜ ਕੱਲ੍ਹ ਕੀ ਹੈਗਾ, ਸਾਰੀਆਂ ਕੰਪਨੀਆਂ ਜਿੰਨੀਆਂ ਵੀ ਫੋਸਫੇਟ ਦਾ ਕੰਮ ਕਰਦੀਆਂ ਸੀਗੀਆਂ, ਡੀ ਏ ਪੀ ਬਣਾਉਂਦੀਆਂ ਸੀ, ਇੰਪੋਰਟ ਕਰਦੀਆਂ ਸੀ, ਵੰਡਦੀਆਂ ਸੀ, ਗੌਰਮੈਂਟ ਵੀ ਇਹਨੂੰ ਵੱਡੇ ਪੱਧਰ 'ਤੇ ਕੰਮ ਕਰਨ ਵਾਲੀ ਹੈਗੀ ਆ ਕਿ ਕਿਸੇ ਵੀ ਫਾਸਫੋਰਸ ਫਰਟੀਲਾਈਜ਼ਰ ਨੂੰ ਤੁਸੀਂ ਜਿਹੜਾ ਪੀ ਐਸ ਬੀ ਬੈਕਟੀਰੀਆ ਦੇ ਨਾਲ ਕੋਟ ਕਰਕੇ ਦਿਓ, ਤਾਂ ਕਿ ਉਹਦੇ ਵਿੱਚ hundred percent water soluble phosphorus ਨਹੀਂ ਹੈਗਾ, ਉਸ ਨੂੰ ਉਹ ਬੈਕਟੀਰੀਆ ਜਦੋਂ ਹੀ ਉਸ ਨੂੰ ਇੱਕ ਮਾਈਕਰੋ ਜਿਹੜਾ ਐਸਿਡਿਕ ਕਲਾਈਮੇਟ ਬਣਾਏਗਾ ਤਾਂ ਉਹ ਫਾਸਫੋਰਸ ਆਪਣੇ ਆਪ ਘੁਲੇਗਾ ਅਤੇ ਬੂਟੇ ਨੂੰ ਮਿਲੇਗਾ। ਜ਼ਮੀਨ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਪਹਿਲਾਂ ਜਮ੍ਹਾਂ ਕੀਤਾ ਪਿਆ ਹੋਣਾ ਹੈਗਾ, ਉਹ ਮਿਲੇਗਾ। ਤਾਂ ਉਸ 'ਤੇ ਵੀ ਗੌਰਮੈਂਟ ਕੰਮ ਕਰ ਰਹੀ ਹੈਗੀ ਆ, ਪਰ ਆਪਾਂ ਨੂੰ ਵੀ ਧਿਆਨ ਦੇਣ ਦੀ ਲੋੜ ਹੈਗੀ ਆ ਵੀ ਜੇਕਰ ਆਪਾਂ ਥੱਲੇ ਪਾਉਣਾ ਹੈਗਾ ਝੋਨੇ ਦੇ ਵਿੱਚ ਤਾਂ ਇੱਕ ਗੱਟਾ ਸੁਪਰ ਦਾ ਕਾਫੀ ਹੈਗਾ, ਕੋਈ ਡੀ ਏ ਪੀ ਪੱਚੀ ਤੀਹ ਕਿਲੋ ਇੱਕ ਗੱਟਾ ਨਹੀਂ ਪਾਉਣ ਦੀ ਲੋੜ ਹੈਗੀ। ਅਤੇ ਜੇ ਵੱਧ ਪਾਓਗੇ ਫਾਸਫੋਰਸ ਤੱਤ ਤਾਂ ਇਹ ਜ਼ਿੰਕ ਲੈਣ ਦੇ ਪ੍ਰੋਬਲਮ ਕ੍ਰੀਏਟ ਕਰ ਸਕਦਾ ਹੈਗਾ, ਮੈਗਨੀਸ਼ੀਅਮ ਲੈਣ ਦੇ ਵਿੱਚ ਕ੍ਰੀਏਟ ਪ੍ਰੋਬਲਮ ਕ੍ਰੀਏਟ ਕਰ ਸਕਦਾ ਹੈਗਾ। ਦੇਖਿਆ ਹੈਗਾ ਵੀ ਆਪਾਂ ਕਈ ਵਾਰੀ ਮਾੜੇ ਬੰਦੇ ਸਮਾਜ ਦੇ ਵਿੱਚ ਬਾਹਲੇ ਜ਼ਿਆਦਾ ਵੱਡੇ ਅਹੁਦਿਆਂ 'ਤੇ ਚਲੇ ਜਾਂਦੇ ਹੈਗੇ ਆ, ਫਿਰ ਚੰਗੇ ਲੋਕਾਂ ਦੇ ਉੱਤੇ ਉਹ ਅੱਤਿਆਚਾਰ ਕਰਦੇ ਹੈਗੇ ਆ। ਇਹ ਫਾਸਫੋਰਸ ਕਰ ਸਕਦਾ ਹੈਗਾ। ਜ਼ਿੰਕ ਬਹੁਤ ਘੱਟ ਮਾਤਰਾ ਚਾਹੀਦਾ, ਪਰ ਇਹਦੇ ਬਿਨਾਂ ਵੀ ਪਲਾਂਟ ਦਾ ਗੁਜ਼ਾਰਾ ਨਹੀਂ ਹੈਗਾ। ਜੇ ਫਾਸਫੋਰਸ ਅਤੇ ਨਾਈਟ੍ਰੋਜਨ ਵੱਧ ਮਾਤਰਾ 'ਚ ਮਿਲੀ ਜਾਣਗੇ ਤਾਂ ਪੋਟਾਸ਼ ਅਤੇ ਜ਼ਿੰਕ ਦੇ ਲੈਣ ਦੇ ਵਿੱਚ ਪਲਾਂਟ ਨੂੰ ਥੋੜ੍ਹੀ ਜਿਹੀ ਅੜਿੱਕਾ ਪੈਦਾ ਹੋ ਸਕਦਾ। ਤਾਂ ਇਹਨੂੰ ਸਪਰੇਅ ਕੀਤਾ ਜਾ ਸਕਦਾ ਹੈਗਾ। ਅਠਾਈ ਅਠਾਈ ਜ਼ੀਰੋ ਆਇਆ ਮਾਰਕੀਟ ਦੇ ਵਿੱਚ, ਸਪਰੇਅ ਕੀਤਾ ਜਾ ਸਕਦਾ। ਸਤਾਰਾਂ ਚੁਤਾਲੀ ਆਇਆ, ਸਪਰੇਅ ਕੀਤਾ ਜਾ ਸਕਦਾ। ਬਾਰਾਂ ਇਕਾਹਠ ਹੈਗਾ, ਸਪਰੇਅ ਕੀਤਾ ਜਾ ਸਕਦਾ ਹੈਗਾ। ਸਿੰਪਲ ਡੀ ਏ ਪੀ ਘੋਲ ਕੇ ਵੀ ਸਪਰੇਅ ਕਰ ਸਕਦੇ ਦੋ ਢਾਈ ਕਿੱਲੋ, ਲਾਲ ਘੋਲ ਵਾਲੀ ਮੈਂ ਪਹਿਲਾਂ ਗੱਲ ਕਰਦਾ ਹੁੰਦਾ ਹੈਗਾ। ਬਟ ਕੋਈ ਗੱਲ ਨਹੀਂ, ਜੇਕਰ ਪਲਾਂਟ ਵਧੀਆ ਚੱਲ ਰਿਹਾ ਹੈਗਾ, ਤੁਸੀਂ ਕਣਕ ਝੋਨੇ ਦੀ ਫਸਲ ਲਾ ਰਹੇ ਹੈਗੇ ਹੋ, ਤੁਹਾਡੇ ਖੇਤਾਂ ਦੇ ਵਿੱਚ ਟੈਸਟਿੰਗ ਦੇ ਵਿੱਚ ਫਾਸਫੋਰਸ ਵਧੀਆ ਆ ਰਿਹਾ ਹੈਗਾ, ਤਾਂ ਬਾਹਲੀ ਸੀਰੀਅਸ ਲੈਣ ਦੀ ਲੋੜ ਨਹੀਂ ਹੈਗੀ। ਨਿਸਾਰੇ ਤੋਂ ਪਹਿਲਾਂ ਜ਼ਰੂਰ ਇੱਕ ਵਾਰੀ ਜ਼ੀਰੋ ਬਵੰਜਾ ਚੌਂਤੀ ਜਾਂ ਜ਼ੀਰੋ ਉਣੰਜਾ ਬੱਤੀ ਦਾ ਸਹਾਰਾ ਲੈ ਕੇ ਫਾਸਫੋਰਸ ਦਿੱਤਾ ਜਾਣਾ ਚਾਹੀਦਾ, ਕਿਉਂਕਿ ਜਿੰਨਾ ਵੀ ਆਪਣਾ ਫਰੂਟ ਪਲਾਂਟ ਫਰੂਟ ਪਾਰਟ ਆ ਬ ਝੋਨੇ ਦਾ, ਆਹ ਝੋਨੇ ਦਾ ਬੂਟਾ ਹੈਗਾ, ਇਹਦੇ ਵਿੱਚ ਪੱਤੇ ਵੀ ਹੈ, ਜੜ੍ਹਾਂ ਵੀ ਹੈ, ਤਣੇ ਵੀ ਹੈ। ਆਖਰ 'ਤੇ ਤਾਂ ਬੱਲੀ 'ਤੇ ਆਪਾਂ ਜ਼ੋਰ ਲਾ ਰਹੇ ਹਾਂ, ਬੱਲੀ ਲੰਬੀ ਹੋਵੇ, ਉਹਦੇ ਦਾਣਿਆਂ ਦਾ ਭਾਰ ਜ਼ਿਆਦਾ ਬਣੇ, ਸਹੀ ਸਮੇਂ 'ਤੇ ਪੱਕ ਜੇ, ਉਹਦੇ 'ਚ ਕੋਈ ਬਿਮਾਰੀ ਨਾ ਆਵੇ। ਇਸ ਤਰ੍ਹਾਂ ਦੇ ਸਾਰੇ ਕੰਮਾਂ ਵਾਸਤੇ ਜਦੋਂ ਕੋਈ ਲੰਬੇ ਸਮੇਂ ਵਾਲੀ ਕਿਸਮ ਪਚਵੰਜਾ ਦਿਨ 'ਤੇ ਜਾਂਦੀ ਹੈ, ਉਹਦੇ ਵਿੱਚ ਛੋਟੀ ਜਿਹੀ ਬੱਲੀ ਬਣਨੀ ਸ਼ੁਰੂ ਹੁੰਦੀ ਹੈ, ਉਦੋਂ ਫਾਸਫੋਰਸ ਤੱਤ ਜੇਕਰ ਬੂਟੇ ਕੋਲੇ ਪਿਆ ਹੈਗਾ ਤਾਂ ਉਹ ਉਹਨੂੰ ਬੜੀ ਆਸਾਨੀ ਦੇ ਨਾਲ ਤਿਆਰ ਕਰ ਲੈਂਦਾ ਹੈਗਾ। ਮੇਰੀਆਂ ਜਾਣਕਾਰੀਆਂ ਮੈਂ ਆਪਣੇ ਸ਼ਬਦਾਂ ਦੇ ਵਿੱਚ ਵਿਖਿਆਨ ਕਰ ਰਿਹਾ ਅਤੇ ਪਰ ਇਹ ਸਾਰੀਆਂ ਜਾਣਕਾਰੀਆਂ ਤੁਹਾਨੂੰ ਰਿਸਰਚ ਗੇਟ 'ਤੇ ਜਾਂ ਹੋਰ ਬਹੁਤ ਸਾਰੀਆਂ ਤਰ੍ਹਾਂ ਦੀਆਂ ਕਿਤਾਬਾਂ ਤੋਂ ਵੀ ਤੁਹਾਨੂੰ ਮਿਲ ਜਾਣਗੀਆਂ। ਇਹ ਇੱਕ ਕਿਤਾਬ ਹੈਗੀ ਹੈ ਸੋਇਲ ਫਰਟੈਲਿਟੀ ਐਂਡ ਫਰਟੀਲਾਈਜ਼ਰਸ, ਇਹਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਸਾਰੇ ਹੀ ਨਿਊਟਰੀਐਂਟ ਦੇ ਬਾਰੇ ਬੜੀ ਲੰਬੀ ਚਰਚਾ ਕੀਤੀ ਗਈ ਹੈ। ਮੈਂ ਵੀ ਇਹਨਾਂ ਕਿਤਾਬਾਂ ਨੂੰ ਦੇਖ ਕੇ ਇੱਕ ਕਿਤਾਬ ਲਿਖੀ ਸੀ ਝੋਨਾ, ਇਹਨੂੰ ਤੁਸੀਂ ਮੰਗਵਾ ਵੀ ਸਕਦੇ ਹੈਗੇ ਹੋ, ਬਟ ਤੁਹਾਨੂੰ ਅਗੇਤੀ ਵਿਉਂਤਬੰਦੀ ਦੇ ਨਾਲ ਚੱਲਣਾ ਪਊਗਾ। ਕਿਤਾਬਾਂ ਪੜ੍ਹਨ ਦੇ ਨਾਲ ਤੁਹਾਡੀ ਚੇਤਨ ਬੁੱਧੀ ਦੇ ਵਿੱਚ ਵਾਧਾ ਹੋ ਸਕਦਾ। ਖੇਤ ਵਿੱਚ ਕੰਮ ਹੱਥੀਂ ਹੀ ਕਰਨਾ ਪੈਣਾ ਅਤੇ ਸਮੇਂ ਸਿਰ ਕਰਨਾ ਪੈਣਾ ਹੈ। ਮੈਂ ਲੰਬੀ ਵੀਡੀਓ ਨਹੀਂ ਕਰਦਾ ਹੈਗਾ। ਫਾਸਫੋਰਸ ਅਤੇ ਪੋਟਾਸ਼ੀਅਮ ਦੀ ਤੁਹਾਨੂੰ ਮਦਦ ਦੱਸਤੀ, ਇਹਨਾਂ ਨੂੰ ਸਪਰੇਅ ਵੀ ਕਰਨਾ ਪੈ ਸਕਦਾ ਹੈਗਾ ਤਾਂ ਕਰ ਸਕਦੇ ਹੈਗੇ ਹੋ। ਜਿਹੜੇ ਬਾਕੀ ਤੁਸੀਂ ਡੈਕੋਰੇਸ਼ਨ ਵਾਲੇ ਪ੍ਰੋਡਕਟ ਯੂਜ਼ ਕਰਦੇ ਹੈਗੇ ਹੋ, ਉਹਨਾਂ ਦਾ ਇਹਨਾਂ ਤੋਂ ਬਿਨਾਂ ਕੋਈ ਕੰਮ ਨਹੀਂ ਹੈਗਾ। ਉਹਨਾਂ ਦੇ ਨਾਲ ਆਉਣ ਵਾਲਾ ਰਿਜ਼ਲਟ ਤੁਹਾਡੇ ਝਾੜ ਦੇ ਵਿੱਚ ਵਾਧਾ ਸ਼ਾਇਦ ਹੀ ਕਰੇ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਜਾਣਕਾਰੀਆਂ ਸਾਂਝੀਆਂ ਕਰਾਂਗੇ। ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਬਣੇ ਰਹੋ ਅਤੇ ਕਿਤਾਬ ਮੰਗਵਾਉਣ ਦੇ ਲਈ ਦਿੱਤੇ ਹੋਏ ਸਕਰੀਨ ਨੰਬਰ 'ਤੇ ਤੁਸੀਂ ਟੈਕਸਟ ਮੈਸੇਜ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, thank you.